ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਜਿਹੜੀ ਗੱਡੀ ਲੈ ਕੇ ਆਏ ਆ, ਮਹਿੰਦਰਾ ਵਾਲਿਆਂ ਨੇ ਹੁਣੇ ਆਪਣੀ ਨਿਊਲੀ ਲਾਂਚ ਕਰੀ ਸੀਗੀ ਆਪਣੀ ਥਾਰ ਰੋਕਸ 5 ਡੋਰ। ਅੱਜ ਆਪਣੇ ਕੋਲ ਸਪੈਸੀਫਿਕਲੀ ਜਿਹੜਾ ਵੇਰੀਐਂਟ ਖੜਿਆ, ਇਹ ਵੇਰੀਐਂਟ ਆਪਣਾ ਹੈਗਾ AX7L, ਮਤਲਬ top of the line variant ਆਪਣਾ 4x4 ਦੇ ਵਿੱਚ ਆ ਤੇ ਆਪਣਾ ਆਟੋਮੈਟਿਕ ਵੇਰੀਐਂਟ ਆ 4x4 ਦੇ ਵਿੱਚ। ਪ੍ਰਾਈਸ ਪੁਆਇੰਟ ਦੀ ਗੱਲ ਕਰਾਂ ਮੈਂ, ਇਹਦਾ ਆਪਣਾ ਕਰੰਟਲੀ ਪ੍ਰਾਈਸ ਹੈਗਾ 23 ਲੱਖ 9000 ਰੁਪਏ ਐਕਸ ਸ਼ੋਰੂਮ। ਔਨ ਰੋਡ ਜਾਂਦੇ ਜਾਂਦੇ ਮਤਲਬ 26 ਲੱਖ ਦੇ ਨੀਅਰ ਅਬਾਊਟ ਆਪਾਂ ਨੂੰ ਪੈ ਜਾਊਗੀ। ਤੇ ਜਿਵੇਂ ਮੈਂ ਗੱਲ ਕਰਾਂ, ਇਹਦੇ ਵਿੱਚ ਨਾ ਆਪਣੇ ਦੋ ਫਿਊਲ ਟਾਈਪਸ ਆਉਂਦੇ ਨੇ, ਆਪਣਾ 2 ਲੀਟਰ ਪੈਟਰੋਲ ਇੰਜਨ ਤੇ 2.2 ਲੀਟਰ ਆਪਣਾ ਡੀਜ਼ਲ ਇੰਜਨ। ਜਿਹੜਾ 2 ਪੈਟਰੋਲ ਦੇ ਵਿੱਚ ਵੈਸੇ ਇਹਦੀ ਸੇਲ ਹੁੰਦੀ ਆ, ਬਟ ਐਜ਼ ਕੰਪੇਅਰ ਟੂ ਜੇ ਮੈਂ ਗੱਲ ਕਰਾਂ ਡੀਜ਼ਲ ਇੰਜਨ 'ਚ ਇਹਦੀ ਹੈ ਨਾ, ਡੀਜ਼ਲ ਦੇ ਵਿੱਚ ਇਹਦੀ ਵੱਧ ਸੇਲ ਹੁੰਦੀ ਆ ਐਜ਼ ਕੰਪੇਅਰ ਟੂ ਪੈਟਰੋਲ। ਬਾਕੀ ਜੇ ਮੈਂ ਗੱਲ ਕਰਾਂ ਡੀਜ਼ਲ ਇੰਜਨ ਦੀ, ਇਹਦੀ ਆਪਣੀ ਸਪੈਸੀਫਿਕੇਸ਼ਨਸ ਦੀ, ਆਪਣਾ ਡੀਜ਼ਲ ਇੰਜਨ ਇਹਦਾ 150 BHP produce ਕਰਕੇ ਦਿੰਦਾ ਤੇ 330 ਨਿਊਟਨ ਮੀਟਰ ਦਾ ਟਾਰਕ ਪ੍ਰੋਵਾਈਡ ਕਰਕੇ ਦਿੰਦਾ। ਬਾਕੀ ਅੱਜ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ ਕੰਪਲੀਟ ਡਿਟੇਲਡ ਰਿਵਿਊ ਤੇ ਤੁਸੀਂ ਦੱਸਿਓ। ਬਾਕੀ ਜੇ ਤੁਹਾਨੂੰ ਕੋਈ ਵੀ ਸੁਜੈਸ਼ਨ ਵਗੈਰਾ ਦੇਣੀ ਹੁੰਦੀ ਹੈ, ਕੁਝ ਵੀ, ਆਪਣਾ ਕਮੈਂਟ ਬਾਕਸ ਖੁੱਲਾ, ਇੱਕ ਵਾਰ ਆਪਣੀ ਮਤਲਬ ਰਾਏ ਜ਼ਰੂਰ ਦੇ ਦਿਆ ਕਰੋ ਕਿ ਹਾਂ ਜਿੱਥੇ ਆ ਮੇਰੀ ਗਲਤੀ ਵਗੈਰਾ ਹੋਵੇ ਕੁਝ ਵੀ, ਜਾਂ ਜੇ ਤੁਹਾਨੂੰ ਕੋਈ ਚੀਜ਼ ਨਾ ਵਧੀਆ ਲੱਗੀ ਹੋਵੇ ਮੇਰੀ, ਤੇ ਆਪਣਾ ਕਮੈਂਟ ਬਾਕਸ ਦੇ ਵਿੱਚ ਸੁਜੈਸ਼ਨ ਦੇ ਦਿਆ ਕਰੋ। ਬਾਕੀ ਅੱਜ ਆਪਾਂ ਖੜੇ ਸੀਗੇ ਮਹਿੰਦਰਾ Raj ਵਹੀਕਲ ਜ਼ੀਰਕਪੁਰ, ਇਹਨਾਂ ਦਾ ਸ਼ੋਰੂਮ ਆ। ਬਾਕੀ ਜੇ ਤੁਹਾਨੂੰ ਕੋਈ ਵੀ ਮਹਿੰਦਰਾ ਦੀ ਗੱਡੀ ਦੇ ਰਿਲੇਟਡ, ਚਾਹੇ ਆਪਣੀ ਰੌਕਸ ਦੇ ਰਿਲੇਟਡ ਹੋਵੇ, ਚਾਹੇ ਆਪਣੀ ਰੌਕ ਸਕੋਰਪੀਓ ਐਨ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ ਜਾਂ ਜਿਹਨੇ ਪਰਚੇਜ਼ ਕਰਨੀ ਹੋਵੇ ਗੱਡੀ, ਕਿਸੇ ਨੂੰ ਨਾ ਮਿਲ ਰਹੀ ਹੋਵੇ, ਮੈਂ ਨਾ ਇੱਕ ਮੈਮ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਬਾਕੀ ਇਹਨਾਂ ਦਾ ਸਰਵਿਸ ਤੇ ਇਹਨਾਂ ਦਾ ਬਿਹੇਵੀਅਰ ਮੈਨੂੰ ਬਹੁਤ ਪਰਸਨਲੀ ਮੈਨੂੰ ਬਹੁਤ ਵਧੀਆ ਲੱਗਿਆ। ਤੇ ਹੁਣ ਕਰਦੇ ਹਾਂ ਆਪਾਂ ਡਿਟੇਲ ਇਹਦੀ ਵੀਡੀਓ। ਗੱਲ ਕਰਦੇ ਆਪਾਂ ਸਭ ਤੋਂ ਪਹਿਲਾਂ ਕੀ ਤੋਂ। ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਆ, ਆਪਾਂ ਨੂੰ ਫਲਿੱਪ ਕੀ ਮਿਲ ਜਾਂਦੀ ਆ। ਵੈਸੇ ਇਹਦੇ ਵਿੱਚ ਆਪਣੀ ਕੀਲੈਸ ਐਂਟਰੀ ਆਉਂਦੀ ਆ ਤੇ ਕੀ ਦੇ ਵਿੱਚ ਆਪਾਂ ਨੂੰ ਤਿੰਨ ਬਟਨ ਮਿਲ ਜਾਂਦੇ ਨੇ। ਲੌਕ ਆਪਾਂ ਹੋਲਡ ਕਰਕੇ ਰੱਖੂਗੇ, ਆਪਣਾ ਬੂਟ ਓਪਨ ਹੋ ਜਾਂਦਾ ਤੇ ਆਪਾਂ ਅਨਲੌਕ ਪ੍ਰੈਸ ਕਰੂੰਗੇ, ਆਪਣੀ DRL ਨੂੰ ਹੋ ਜੂਗੀ। ਲੌਕ ਕਰੂੰਗੇ, ਆਪਣੇ ਜਿਵੇਂ ਇੰਡੀਕੇਟਰਸ ਹੁੰਦੇ ਨੇ ਉਹ ਆਪਾਂ ਨੂੰ ਇੰਡੀਕੇਟ ਕਰਦੇ ਨੇ। ਬਾਕੀ ਹੋਲਡ ਕਰਕੇ ਰੱਖੂਗੇ, ਆਪਣਾ ਬੂਟ ਓਪਨ ਹੋ ਜਾਂਦਾ। ਫਰੰਟ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਜਿਹੜਾ ਇਹਦਾ ਹੈੱਡ ਲੈਂਪ ਯੂਨਿਟ ਦਾ ਸਾਰਾ ਸੈਟਅਪ ਆਪਣਾ ਸਾਰਾ LED ਦੇ ਵਿੱਚ ਮਿਲ ਜਾਂਦਾ। ਜਿਹੜੇ ਆਪਣੇ ਇੰਡੀਕੇਟਰ ਨੇ ਉਹ ਵੀ ਆਪਾਂ ਨੂੰ LED ਦੇ ਵਿੱਚ ਮਿਲ ਜਾਂਦੇ ਨੇ। C type ਆਪਾਂ ਨੂੰ ਇਹਦੇ ਵਿੱਚ DRL ਮਿਲ ਜਾਂਦੀ ਆ। ਜਿਹੜੀ ਥੱਲੇ ਆਪਣੀ ਫੋਗ ਲਾਈਟ ਆ, ਉਹ ਵੀ ਆਪਾਂ ਨੂੰ LED ਦੇ ਵਿੱਚ ਮਿਲ ਜਾਂਦੀ ਆ। ਅੱਗੇ ਫਰੰਟ ਦੇ ਵਿੱਚ ਗੱਲ ਕਰਾਂ, ਆਪਣੇ ਕੋਲ ਦੋ ਪਾਰਕਿੰਗ ਸੈਂਸਰ ਨੇ, ਆਪਣੇ ਕੋਲ 360 ਡਿਗਰੀ ਕੈਮਰਾ ਆ ਗਿਆ। 6 ਸਲੋਟ ਦੇ ਵਿੱਚ ਆਪਣੀ ਜਿਹੜੀ ਫਰੰਟ ਗ੍ਰਿਲ ਆ ਉਹ ਡਿਵਾਈਡਡ ਆ। ਮਹਿੰਦਰਾ ਦਾ ਆਪਣੇ ਕੋਲ ਮਤਲਬ ਬ੍ਰਾਂਡਿੰਗ ਆ ਗਈ, ਲੋਗੋ ਨਹੀਂਗਾ ਬਟ। ਤੇ ਗਰਾਊਂਡ ਕਲੀਅਰੈਂਸ ਦੀ ਗੱਲ ਕਰਾਂ ਮੈਂ, 226 mm ਦੇ ਨੀਅਰ ਅਬਾਊਟ ਆਪਣੇ ਕੋਲ ਇਹਦੇ ਵਿੱਚ ਗਰਾਊਂਡ ਕਲੀਅਰੈਂਸ ਆ। ਬਾਕੀ 19 ਇੰਚਸ ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਟਾਇਰ ਸਾਈਜ਼ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੀ 255 60 ਤੇ R19, 19 inch ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲਦੇ ਨੇ। 255 ਟਾਇਰ ਦੀ ਵਿਡਥ ਆ ਤੇ 60 ਟਾਇਰ ਦੀ ਆਪਾਂ ਗੱਲ ਕਰੀਏ ਸਾਈਡ ਵਾਲ ਆ। ਬਾਕੀ ਸਾਈਡ ਦੇ ਵਿੱਚ ਆਪਣੇ ਕੋਲ ਸਟੈਪਰ ਆ ਗਿਆ, ਐਂਟੀਨਾ ਆਪਣੇ ਕੋਲ ਇੱਧਰ ਆਉਂਦਾ ਆ। ਬੜੇ ਬੜੇ ਮਤਲਬ ਹਿਊਜ ਇਹਨਾਂ ਨੇ ਆਪਾਂ ਨੂੰ ORVM ਦਿੱਤੇ ਹੋਏ ਨੇ। ਥੱਲੇ ਗੱਲ ਕਰੀਏ, ਆਪਣੇ ਕੋਲ 360 ਡਿਗਰੀ ਕੈਮਰਾ ਆ ਜਾਂਦਾ। ਤੁਸੀਂ ਇੱਕ ਵਾਰ ਨਾ ਇਹਦੀ ਜਿਹੜੀ ਆਪਣੀ ਵਿੰਡ ਸ਼ੀਲਡ ਆ ਉਹ ਦੇਖੋ, ਮਤਲਬ ਸਟ੍ਰੇਟ ਖੜੀ ਆ। ਗੱਲ ਕਰੀਏ ਆਪਾਂ ਹੈ ਨਾ, ਆਪਣੀ ਜਿਹੜੀ ਥਾਰ ਰੋਕਸ ਆ, ਇਹ ਮਤਲਬ ਮੇਰੇ ਪੁਆਇੰਟ ਆਫ View ਤੋਂ ਜੇ ਮੈਂ ਦੱਸਾਂ, ਮੈਨੂੰ ਪਰਸਨਲੀ ਨਾ ਜਿਵੇਂ ਰੂਬੀਕੋਨ ਆ ਉਹਦੇ ਵਰਗੀ ਯਾਰ ਰਿਜ਼ੈਂਬਲ ਤਾਂ ਕਰਦੀ ਆ ਇਹ ਗੱਡੀ। ਮਹਿੰਦਰਾ ਨੇ ਮਤਲਬ ਪ੍ਰੋਪਰ ਮੈਂ ਗੱਲ ਕਵਾਂ, ਉਹ ਬਸ ਇੱਕ ਪਿਛਲਾ ਗਲਾਸ ਏਰੀਆ, ਉਹਦੇ ਕਰਕੇ ਮਤਲਬ ਉਹ ਕੰਟਰੋਵਰਸ਼ੀਅਲ ਜਿਹਾ ਬਣਿਆ ਹੋਇਆ। ਬਟ ਫਿਰ ਵੀ ਯਾਰ ਮਤਲਬ ਆਪਾਂ ਯਾਰ ਉਹ ਗੱਡੀ ਹੈਗੀ ਆਪਣੀ 80 ਲੱਖ ਦੀ, ਇਹ ਆਪਣੀ ਹੈਗੀ 23 ਲੱਖ ਦੀ। ਬਾਕੀ ਜਿਹੜਾ ਆਪਣਾ ਮਤਲਬ ਫਰੰਟ ਡੋਰ ਆ ਗਏ, ਇਹਨਾਂ ਦੇ ਆਪਣੇ ਜਿਹੜੇ ਡੋਰ ਹੈਂਡਲਸ ਨੇ ਆਪਾਂ ਨੂੰ ਮੈਟ ਬਲੈਕ ਦੇ ਵਿੱਚ ਮਿਲ ਜਾਂਦੇ ਨੇ, ਬਟ ਜਿਹੜੇ ਆਪਣੇ ਰੀਅਰ ਡੋਰ ਹੈਂਡਲਸ ਨੇ ਆਪਾਂ ਨੂੰ ਬੋਡੀ ਕਲਰ ਦੇ ਵਿੱਚ ਮਿਲਦੇ ਨੇ। ਆ ਗਲਾਸ ਏਰੀਆ ਜਿਹੜਾ ਇਹਦਾ ਆ ਗਿਆ, ਇਹ ਥੋੜਾ ਜਿਹਾ ਕੰਟਰੋਵਰਸ਼ੀਅਲ ਆ। ਇਹ ਮਤਲਬ ਸਾਰਿਆਂ ਦੀ ਆਪਣੀ ਆਪਣੀ ਚੋਇਸ ਆ, ਕਈਆਂ ਨੂੰ ਇਹ ਚੀਜ਼ ਸੋਹਣੀ ਵੀ ਲੱਗਦੀ ਆ, ਕਈਆਂ ਨੂੰ ਇਹ ਚੀਜ਼ ਸੋਹਣੀ ਵੀ ਨਹੀਂ ਲੱਗਦੀ। ਬਾਕੀ ਨਾ ਤੁਸੀਂ ਇੱਕ ਚੀਜ਼ ਦੇਖੀ ਹੋਣੀ, ਮਹਿੰਦਰਾ ਨਾ ਆਹ ਪੈਟਰਨ ਜੇ ਮਤਲਬ ਆਪਣੀ ਮੈਕਸਿਮਮ ਹਰ ਗੱਡੀ ਤੇ ਮਤਲਬ ਹੁਣ ਮੈਂ ਦੇਖ ਰਿਹਾ ਦੇਣ ਲੱਗ ਗਿਆ। ਇੱਥੇ ਮਤਲਬ ਇਹਨਾਂ ਨੇ ਜਿਵੇਂ ਟਾਈਪ ਊਂਠ ਟਾਈਪ ਜਾਂ ਕੈਮਲ ਦਿੱਤਾ ਹੋਇਆ ਤੇ ਇੱਥੇ ਆਪਣੀ ਥਾਰ ਦਿੱਤੀ ਹੋਈ ਆ, ਮਤਲਬ ਜਿਵੇਂ ਰੇਗਿਸਤਾਨ ਵਗੈਰਾ, ਮਤਲਬ ਇਹ ਹਰ ਕਿਤੇ ਚੜ ਜਾਂਦੀ ਆ ਯਾਰ। ਬਾਕੀ ਜੇ ਮੈਂ ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ, ਇਹਦੇ ਵਿੱਚ ਆਪਣੀ 57 ਲੀਟਰਸ ਦੀ ਆਪਣੀ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ। ਬਾਕੀ ਪਿੱਛੋਂ ਗੱਲ ਕਰੀਏ, ਟੇਲ ਲਾਈਟ ਦਾ ਸੈਟਅਪ ਆ ਸਾਰਾ ਆਪਣਾ LED ਦੇ ਵਿੱਚ ਆ, ਚਾਹੇ ਮੈਂ ਬ੍ਰੇਕ ਲਾਈਟ ਦੀ ਗੱਲ ਕਰਾਂ, ਚਾਹੇ ਪਾਰਕਿੰਗ ਲਾਈਟ ਦੀ, ਚਾਹੇ ਆਪਾਂ ਇੰਡੀਕੇਟਰ ਦੀ ਗੱਲ ਕਰੀਏ। ਇੰਡੀਕੇਟਰ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, ਇਹਦੇ ਆਪਣੇ LED ਦੇ ਵਿੱਚ ਆ ਗਏ। ਥੱਲੇ ਆਪਣੇ ਕੋਲ ਰਿਫਲੈਕਟਰ ਆ ਗਏ ਦੋ, ਆਪਣੇ ਪਿੱਛੇ ਆਪਾਂ ਨੂੰ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਰਿਵਰਸ ਕੈਮਰੇ ਦੀ ਗੱਲ ਕਰਾਂ, ਆਪਣਾ ਰਿਵਰਸ ਕੈਮਰਾ ਇੱਥੇ ਮਿਲ ਗਿਆ ਆਪਾਂ ਨੂੰ, ਜਿਹੜਾ ਅਲੋਏ ਵੀਲ ਆ ਉਹਦੇ ਬਿਲਕੁਲ ਸੈਂਟਰ ਦੇ ਵਿੱਚ। ਜਿਹੜਾ ਆਪਣਾ ਸਪੇਅਰ ਵੀਲ ਆ ਆਪਾਂ ਨੂੰ ਐਜ਼ it is same ਜਿਵੇਂ ਆਪਣੇ ਚਾਰੋਂ ਟਾਇਰ ਨੇ, ਅਲੋਏ ਵੀਲ ਮਿਲਦਾ ਉੱਤੋਂ, ਤੇ ਉੱਤੋਂ ਆਪਣਾ ਸਾਈਜ਼ ਵੀ ਸੇਮ ਆ ਐਜ਼ it is. ਇੱਥੋਂ ਤਾਂ ਆਪਣਾ ਐਵੇਂ ਸੀਗਾ। ਹੁਣ ਚੱਲਦੇ ਹਾਂ, ਇੱਕ ਵਾਰ ਮੈਂ ਤੁਹਾਨੂੰ ਇਹਦਾ ਟਰੰਕ ਓਪਨ ਕਰਕੇ ਦਿਖਾਵਾਂ। ਆਪਣਾ ਜਿਵੇਂ ਇੱਥੋਂ ਟਰੰਕ ਓਪਨ ਹੋ ਜਾਊਗਾ। ਇਹਦੇ ਵਿੱਚ ਜੇ ਮੈਂ ਗੱਲ ਕਰਾਂ ਐਡੀਸ਼ਨਲ ਜਿਹੜੀ 3 ਡੋਰ ਆਇਆ, ਜਿਵੇਂ ਗੱਲ ਕਰਾਂ ਬੇਸ ਮਾਡਲਾਂ ਤੋਂ, ਇਹਦੇ ਵਿੱਚ ਆਪਾਂ ਨੂੰ ਨਾ ਵਾਈਪਰ ਮਿਲ ਜਾਂਦਾ। ਆਪਾਂ ਗੱਲ ਕਰੀਏ ਆਪਣੇ ਜਿਹੜੇ ਬੇਸ ਮਾਡਲ ਆਉਂਦੇ ਨੇ ਜਾਂ ਜਿਵੇਂ ਆਪਣੀ ਜਿਹੜੀ 3 ਡੋਰ ਆਉਂਦੀ ਸੀਗੀ, ਉਹਦੇ ਵਿੱਚ ਨਾ ਆਪਾਂ ਨੂੰ ਵਾਈਪਰ ਨਹੀਂ ਮਿਲਦਾ ਸੀਗਾ, ਡੀਫੋਗਰ ਮਿਲ ਜਾਂਦਾ ਸੀਗਾ ਬਟ ਵਾਈਪਰ ਨਹੀਂ ਮਿਲਦਾ ਸੀਗਾ। ਇਹਦੇ ਵਿੱਚ ਆਪਾਂ ਨੂੰ ਵਾਈਪਰ ਵੀ ਮਿਲ ਜਾਂਦਾ। ਹਾਈ ਮਾਊਂਟ ਆਪਣੇ ਕੋਲ ਸਟੋਪ ਲੈਂਪ ਆ ਗਿਆ। ਬਾਕੀ ਬੂਟ ਸਪੇਸ ਦੀ ਗੱਲ ਕਰਾਂ ਮੈਂ, ਨੀਅਰ ਅਬਾਊਟ 447 ਲੀਟਰਸ ਦੇ ਅਰਾਊਂਡ ਇਹਦਾ ਆਪਣਾ ਬੂਟ ਸਪੇਸ ਆ। ਹਰਮਨ ਕਾਰਡਨ ਦਾ ਆਪਾਂ ਨੂੰ ਇਹਦੇ ਵਿੱਚ ਵੂਫਰ ਮਿਲ ਜਾਂਦਾ ਐਟ ਬੈਕ ਸਾਈਡ। ਆਪਣਾ ਜਿਵੇਂ ਸਾਰਾ ਟੂਲ ਕਿੱਟ ਵਗੈਰਾ ਹੋ ਗਈ, ਆਪਾਂ ਨੂੰ ਇੱਥੇ ਮਿਲ ਜਾਂਦੀ ਆ। ਬਾਕੀ 60/40 ਦਾ ਆਪਣੇ ਕੋਲ ਸਪਲਿਟ ਆ। ਵਾਈਟ ਆਪਣੇ ਕੋਲ ਸਾਰਾ ਇੰਟੀਰੀਅਰ ਆ ਗਿਆ ਇਹਦੇ ਵਿੱਚ। ਯਾਰ ਇੰਟੀਰੀਅਰ ਤੇ ਮੈਂ ਗੱਲ ਕਰਾਂ ਨਾ, ਗੰਦਾ ਦਾ ਹੁਣ ਤੋਂ ਹੀ ਮੈਂ ਇਹ ਟੈਸਟ ਡਰਾਈਵ ਵਹੀਕਲ ਆ ਤੇ ਗੰਦਾ ਤਾਂ ਮਤਲਬ ਹੋ ਗਿਆ। ਬਾਕੀ ਸਨਰੂਫ ਦੇਖੋ ਯਾਰ ਬਾਬਿਓ, ਐਡੀ ਹਿਊਜ ਸਨਰੂਫ ਆ ਨਾ ਯਾਰ। ਤੇ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਜਿਵੇਂ ਮੈਂ ਗੱਲ ਕਰਾਂ ਇਹਦੇ ਵਿੱਚ ਆਪਣੀ ਜਿਵੇਂ ਕੀਲੈਸ ਐਂਟਰੀ ਹੁੰਦੀ ਆ ਨਾ, ਬਟ ਇਹਦੇ ਵਿੱਚ ਨਾ ਆਪਾਂ ਨੂੰ ਰਿਕੁਐਸਟ ਸੈਂਸਰ ਵਗੈਰਾ ਨਹੀਂ ਮਿਲਦੇ। ਬਾਕੀ ਇੱਦਾਂ ਦਾ ਆਪਾਂ ਦਾ ਕੁਛ ਇਹਦਾ ਡੋਰ ਪੈਨਲ ਗੱਲ ਕਰੀਏ, ਆਪਣਾ ਡੂਅਲ ਟੋਨ ਦੇ ਵਿੱਚ ਇਹਦਾ ਡੋਰ ਪੈਨਲ ਆ। ਬਾਕੀ ਯਾਰ ਸੌਫਟ ਟੱਚ ਆਪਾਂ ਨੂੰ ਇੱਥੋਂ ਮਿਲ ਜਾਂਦਾ ਆ, ਜਿਹੜਾ ਉੱਪਰਲਾ ਸਾਰਾ ਪੈਨਲ ਆਪਣੇ ਕੋਲ ਸੌਫਟ ਟੱਚ ਆ ਗਿਆ। ਕ੍ਰੋਮ ਆਪਣੇ ਕੋਲ ਡੋਰ ਹੈਂਡਲ ਆ ਗਏ। ਹਰਮਨ ਕਾਰਡਨ ਦੇ ਇਹਦੇ ਵਿੱਚ ਮਿਊਜ਼ਿਕ ਸਿਸਟਮ ਮਿਲ ਜਾਂਦਾ ਤੇ ਹਰਮਨ ਕਾਰਡਨ ਦੀ ਆਪਣੇ ਕੋਲ ਬੈਜਿੰਗ ਆ ਗਈ। ਜਿਹੜਾ ਡਰਾਈਵਰ ਸਾਈਡ ਆਪਣੇ ਕੋਲ ਪੈਨਲ ਆ, ਇਹ ਸਾਰਾ ਆਪਣਾ ਗਲੋਸੀ ਬਲੈਕ ਦੇ ਵਿੱਚ ਆ। ORVM ਦੀ ਗੱਲ ਕਰਾਂ ਆਪਣੀ ਐਡਜਸਟੇਬਲ ਪਲੱਸ ਫੋਲਡੇਬਲ ਆਪਣੇ ਕੋਲ ORVM ਆ ਗਏ। ਐਡਜਸਟੇਬਲ ਪਲੱਸ ਫੋਲਡੇਬਲ ਆਪਣੇ ਕੋਲ ORVM ਆ ਗਏ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੀ ਸਿਰਫ ਡਰਾਈਵਰ ਸਾਈਡ ਵਿੰਡੋ ਆ, ਬਾਕੀ ਆਲ 4 ਪਾਵਰ ਵਿੰਡੋਜ਼ ਆ ਗਏ ਆਪਣੇ ਕੋਲ। ਡੋਰ ਲੋਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ।
ਤੇ ਪਾਵਰ ਵਿੰਡੋ ਲੌਕ ਆਪਣੇ ਕੋਲ ਇੱਧਰ ਆ ਗਿਆ। ਬਾਕੀ ਜਿਵੇਂ ਜਿਹੜੀ ਆਪਣੀ ਥਾਰ 3 ਡੋਰ ਸੀਗੀ, ਉਹਦੇ ਵਿੱਚ ਜੇ ਆਪਾਂ ਟੌਪ ਮਾਡਲ ਦੇ ਵਿੱਚ ਜਾਂਦੇ ਸੀਗੇ, ਆਪਾਂ ਨੂੰ ਸੀਟ ਸੀਗੀ ਜਿਹੜੀ ਮੈਨੂਅਲੀ ਮਿਲਦੀ ਸੀਗੀ, ਬਟ ਇਹਦੇ ਵਿੱਚ ਨਾ ਆਪਾਂ ਨੂੰ ਇਲੈਕਟ੍ਰਿਕ ਸੀਟਾਂ ਮਿਲ ਗਈਆਂ। ਜਿਹੜੀ ਆਪਾਂ ਗੱਲ ਕਰੀਏ ਆਪਣੀ 6 ਵੇ ਐਡਜਸਟੇਬਲ ਸੀਟ ਆ ਆਪਣੀ, ਰਿਕਲਾਈਨ, ਡਿਕਲਾਈਨ, ਅੱਗੇ ਪਿੱਛੇ ਤੇ ਆਪਣੀ ਹਾਈਟ ਐਡਜਸਟੇਬਲ। ਯਾਰ ਮਤਲਬ ਸੱਚੀ ਆ, ਟੌਪ ਮਾਡਲ ਦੇ ਵਿੱਚ ਨਾ ਇਹਨਾਂ ਨੇ 700 ਵਾਲਾ ਕੰਮ ਕਰਤਾ। ਜਿਵੇਂ ਜਿਹੜੀ 700 ਨਹੀਂ ਆਉਂਦੀ, ਇਹਨਾਂ ਦੀ ਫੀਚਰ ਹੀ ਫੀਚਰ ਹੁੰਦੇ ਨੇ ਉਹਦੇ ਵਿੱਚ, ਤੇ ਉਹ ਵਾਲਾ ਕੰਮ ਕਰਤਾ ਇਹਨਾਂ ਨੇ। ਤੇ ਇੱਥੇ ਆਪਣੇ ਕੋਲ ਗ੍ਰੈਬ ਹੈਂਡਲ ਆ ਗਿਆ। ਬਾਕੀ ਬਾਬਿਓ ਇਦਾਂ ਦਾ ਕੁਝ ਆਪਣਾ ਇਹਦਾ ਇੰਟੀਰੀਅਰ ਆ ਸਾਰਾ। ਜੇ ਮੈਂ ਗੱਲ ਕਰਾਂ ਸਾਈਡ ਦੇ ਵਿੱਚੋਂ, ਇੱਧਰਲੇ ਪਾਸੇ ਆਪਣੇ ਕੋਲ ਫਿਊਲ ਲਿਡ ਓਪਨ ਕਰਨ ਦਾ ਕੰਟਰੋਲ ਆ ਗਿਆ, ਇੱਧਰਲੇ ਪਾਸੇ ਆਪਣੇ ਕੋਲ ਟਰੈਕਸ਼ਨ ਕੰਟਰੋਲ ਆ ਗਿਆ, ਆਈਡਲ ਸਟਾਰਟ ਸਟਾਪ ਬਟਨ ਆ ਗਿਆ, ਹਿਲ ਡੀਸੈਂਟ ਕੰਟਰੋਲ ਆ ਗਿਆ, ਪਾਰਕਿੰਗ ਬਟਨ ਆਫ ਆ ਗਿਆ, ਇੰਟੈਲੀਟਰਨ। ਇਹ ਇੰਟੈਲੀਟਰਨ ਯਾਰ ਇੰਨਾ ਵਧੀਆ ਫੀਚਰ ਆ ਨਾ। ਇੰਟੈਲੀਟਰਨ ਦਾ ਮੈਂ ਮਤਲਬ ਮੇਨਲੀ ਤੁਹਾਨੂੰ ਦੱਸਾਂ, ਜਿਵੇਂ ਆਪਣਾ ਟਰੈਕਟਰ 'ਚ ਨਹੀਂ ਹੁੰਦਾ, ਆਪਾਂ ਮਤਲਬ ਇੱਕ ਪਾਸੇ ਦੀ ਆਪਾਂ ਬ੍ਰੇਕ ਦੱਬ ਕੇ ਮਤਲਬ ਘੁਮਾ ਲੈਂਦੇ ਆ, ਟਰਨਿੰਗ ਰੇਡੀਅਸ ਜਿਹਦੇ ਕਰਕੇ ਆਪਣਾ ਘਟ ਜਾਂਦਾ, ਉਹ ਵਾਲਾ ਸਿਸਟਮ ਮਿਲ ਜਾਂਦਾ ਆਪਾਂ ਨੂੰ ਇਹਦੇ ਵਿੱਚ। ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਜੇ ਮੈਂ ਗੱਲ ਕਰਾਂ ਤੇ XUV 700 ਵਾਲਾ ਸਟੀਅਰਿੰਗ ਵੀਲ ਕਹਿ ਲਈਏ, ਚਾਹੇ ਆਪਾਂ N ਵਾਲਾ ਸਟੀਅਰਿੰਗ ਵੀਲ ਕਹਿ ਲਈਏ, ਸੇਮ ਐਜ਼ it is ਆਪਣਾ ਉਹਦੇ ਵਰਗਾ ਸਟੀਅਰਿੰਗ ਵੀਲ ਆ। ਇੱਧਰਲੇ ਪਾਸੇ ਆਪਾਂ ਗੱਲ ਕਰੀਏ ਆਪਣੇ ਇਹਦੇ ਇਨਫੋਟੇਨਮੈਂਟ ਕੰਟਰੋਲਸ ਆ ਗਏ। ਦੂਜੀ ਸਾਈਡ ਗੱਲ ਕਰਾਂ ਆਪਣੇ ਸਾਰੇ ਇਹਦੇ MID controls ਤੇ ਐਡਾਸ ਦੇ ਕੰਟਰੋਲਸ ਆ ਗਏ। ਤੇ ਏਅਰ ਬੈਗ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਨਾ ਟੋਟਲ ਆਪਣੇ 6 ਏਅਰ ਬੈਗ ਆਉਂਦੇ ਨੇ। ਬੇਸ ਮਾਡਲ ਤੋਂ ਹੀ ਆਪਣੇ 6 ਏਅਰ ਬੈਗ ਆਉਂਦੇ ਨੇ। ਵੈਸੇ ਟੌਪ ਮਾਡਲ ਦੇ ਵਿੱਚ ਵੀ ਆਪਣੇ 6 ਏਅਰ ਬੈਗ ਨੇ, ਬਟ ਸੇਫਟੀ ਦੇ ਨਾਂ ਤੇ ਆਪਾਂ ਨੂੰ ਇਹਦੇ ਵਿੱਚ ਐਡਾਸ ਮਿਲ ਜਾਂਦਾ। ਇਹਦੇ ਵਿੱਚ ਮੈਂ ਗੱਲ ਕਰਾਂ ਆਪਣਾ ਅਡੈਪਟਿਵ ਕਰੂਜ਼ ਕੰਟਰੋਲ ਵਗੈਰਾ ਫੀਚਰ ਵਗੈਰਾ ਆਉਂਦੇ ਨੇ। ਬਾਕੀ ਇਦਾਂ ਦੀ ਕੁਛ ਆਪਣੀ ਇਹਦੇ ਵਿੱਚ MID ਆ ਸਾਰੀ। ਗੱਲ ਕਰਾਂ ਮੈਂ ਡਿਜੀਟਲ ਆ, ਆਪਣਾ ਡਰਾਈਵਰ ਅਸਿਸਟ ਹੋ ਗਿਆ ਸਾਰਾ, ਮਤਲਬ ਜਿਵੇਂ 700 ਦੇ ਵਿੱਚ ਨਹੀਂ ਆਉਂਦਾ, ਉਹ ਵਾਲਾ ਇਹਦੇ ਵਿੱਚ ਆਪਾਂ ਨੂੰ ਇਹਦੀ MID ਮਿਲ ਜਾਂਦੀ ਆ। ਬਾਕੀ ਇਹ ਵਾਲਾ ਸਪੈਸੀਫਿਕਲੀ ਗੱਲ ਕਰਾਂ ਆਪਣਾ ਆਟੋਮੈਟਿਕ ਵੇਰੀਐਂਟ ਆ। ਇਧਰਲੇ ਪਾਸੇ ਆਪਣੇ ਕੋਲ ਆ ਗਏ ਇਹਦੇ ਰੇਨ ਸੈਂਸਿੰਗ ਵਾਈਪਰ, ਆਟੋਮੈਟਿਕ ਆਪਣੇ ਕੋਲ ਇਹਦੇ ਹੈਡਲੈਂਪ ਕੰਟਰੋਲਸ ਆ ਗਏ। ਬਾਕੀ ਸੌਫਟ ਟੱਚ ਨਾ ਇਹਨਾਂ ਨੇ ਇੱਥੋਂ ਸ਼ੁਰੂ ਕੀਤਾ ਹੋਇਆ ਆਪਣਾ, ਮੇਰਾ ਪੂਰਾ ਡੈਸ਼ਬੋਰਡ ਆ ਜਿਹੜਾ ਇਹਨਾਂ ਨੇ ਸੌਫਟ ਟੱਚ ਦਾ ਦਿੱਤਾ ਹੋਇਆ। ਐਦਾਂ ਦਾ ਆਪਣਾ ਕੁਛ ਇਹਦਾ ਇਨਫੋਟੇਨਮੈਂਟ ਸਿਸਟਮ ਆ। ਗੱਲ ਕਰਾਂ ਮੈਂ ਸਾਰਾ ਆਪਣਾ ਟੱਚ ਆ, ਤੇ ਇਹਦੇ ਵਿੱਚ ਨਾ ਆਪਾਂ ਵਾਇਰਲੈਸਲੀ ਆਪਣਾ ਐਪਲ ਕਾਰਪਲੇ ਤੇ ਐਂਡਰੋਇਡ ਆਟੋ ਚਲਾ ਸਕਦੇ ਆ। ਮਤਲਬ ਇਹ ਚੀਜ਼ ਨਾ ਜਿਵੇਂ ਇਹਨਾਂ ਨੇ ਵੋਲਿਊਮ ਵਗੈਰਾ ਦਾ, ਇਹ ਮੈਨੂੰ ਸੋਹਣਾ ਲੱਗਿਆ ਪਰਸਨਲੀ, ਕਿਉਂਕਿ ਹੁਣ ਯਾਰ ਦੇਖੋ ਬੰਦਾ ਜਿਵੇਂ ਵੋਲਿਊਮ ਵਗੈਰਾ ਉਹਨੇ ਡਿਕਰੀਜ਼ ਕਰਨੀ ਹੈ, ਕਿੱਥੇ ਉਹ ਬਾਰ-ਬਾਰ ਟੱਚ ਕਰੂਗਾ, ਉਹ ਚੀਜ਼ 'ਚ ਥੋੜਾ ਜਿਹਾ ਔਖਾ ਲੱਗਦਾ। ਇਹ ਕਨਵੀਨੀਐਂਟਲੀ ਆ ਮੈਂ ਗੱਲ ਕਰਾਂ। ਬਾਕੀ ਇਹ ਸਾਰਾ ਜਿਵੇਂ ਪੈਨਲ ਆ ਆਪਣਾ ਮੈਟ ਬਲੈਕ ਦੇ ਵਿੱਚ ਆ। ਉਹ ਤੋਂ ਥੱਲੇ ਜਾਈਏ ਜਿਵੇਂ ਆਪਾਂ, ਆਪਣੇ ਕੋਲ ਐਦਾਂ ਦੇ ਕੁਛ ਇਹਦੇ AC ਵੈਂਟਸ ਆ ਗਏ। ਥੱਲੇ ਆਪਣੇ ਕੋਲ AC unit ਆ ਗਈ ਸਾਰੀ। ਇੱਧਰਲੇ ਪਾਸੇ ਆਪਾਂ ਫੈਨ ਵਗੈਰਾ ਐਡਜਸਟ ਕਰ ਸਕਦੇ ਹਾਂ, ਇੱਧਰੋਂ ਆਪਾਂ ਟੈਂਪਰੇਚਰ ਵਗੈਰਾ ਐਡਜਸਟ ਕਰ ਸਕਦੇ ਹਾਂ। ਮੋਡਸ ਵਗੈਰਾ ਦੇ ਬਟਨ ਆਪਣੇ ਕੋਲ ਨੀਚੇ ਆ ਗਏ। ਮੈਕਸ AC ਦਾ ਆਪਣੇ ਕੋਲ ਬਟਨ ਆ ਗਿਆ। ਤਰ੍ਹਾਂ ਫੀਚਰਸ ਆ ਗਏ ਥੱਲੇ ਆਪਣੇ ਕੋਲ। ਇੱਧਰਲੇ ਪਾਸੇ ਆਪਣੇ ਕੋਲ ਨਾ ਇਹਦੇ ਵਿੱਚ ਡਰਾਈਵਰ ਸਾਈਡ ਤੇ ਕੋ ਡਰਾਈਵਰ ਸਾਈਡ ਆਪਣੇ ਕੋਲ ਇਹਦੇ ਵੈਂਟੀਲੇਟਡ ਸੀਟਾਂ ਆ ਗਈਆਂ, ਮਤਲਬ ਸੀਟਾਂ ਦੇ ਵਿੱਚ ਏਅਰ ਸਰਕੂਲੇਟ ਹੁੰਦੀ ਆ। ਆਪਣੇ ਕੋਲ ਏਅਰ ਬੈਗ ਦੇ ਆਪਸ਼ਨ ਆ ਗਏ, ਹਜ਼ਾਰਡ ਲੈਂਪ ਦਾ ਬਟਨ ਆਪਣੇ ਕੋਲ ਇੱਧਰ ਆ, ਅਡੈਪਟਿਵ ਕਰੂਜ਼ ਕੰਟਰੋਲ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ, ਡਿਫਰੈਂਸ਼ੀਅਲ ਲੋਕ ਦਾ ਬਟਨ ਆਪਣੇ ਕੋਲ ਇੱਧਰ ਆ ਗਿਆ, ਡਰਾਈਵਰ ਸਾਈਡ ਆਪਣਾ ਵੈਂਟੀਲੇਟਡ ਸੀਟ ਦਾ ਆਪਣੇ ਕੋਲ ਆਪਸ਼ਨ ਇੱਧਰ ਆ। ਬਾਕੀ ਥੱਲੇ ਜਾਈਏ ਤੇ C type port ਇੱਕ ਆਪਾਂ ਨੂੰ ਇੱਧਰ ਦਿੱਤਾ 65 ਵਾਟ ਦਾ, ਤੇ USB port ਆਪਣੇ ਕੋਲ ਇੱਧਰ ਆ ਗਿਆ। ਵਾਇਰਲੈਸ ਆਪਾਂ ਨੂੰ ਇਹਦੇ ਵਿੱਚ ਚਾਰਜਰ ਮਿਲ ਜਾਂਦਾ। ਟਾਰਕ ਕਨਵਰਟਰ ਇਹਦੇ ਵਿੱਚ ਆਪਾਂ ਨੂੰ ਟਰਾਂਸਮਿਸ਼ਨ ਮਿਲਦਾ ਹੈ ਆਪਣਾ 6 ਸਪੀਡ ਆਟੋਮੈਟਿਕ ਟਰਾਂਸਮਿਸ਼ਨ ਆ, ਜਿਹੜੀ ਸਭ ਤੋਂ ਘੈਂਟ ਚੀਜ਼ ਆ ਯਾਰ 4x4। ਬਾਕੀ ਆਪਾਂ ਨੂੰ 2 ਕੱਪ ਹੋਲਡਰਸ ਮਿਲ ਗਏ। ਥੱਲੇ ਆਪਣੇ ਕੋਲ ਇਲੈਕਟ੍ਰੋਨਿਕ ਪਾਰਕਿੰਗ ਬ੍ਰੇਕ ਆ ਗਈ, ਆਟੋ ਹੋਲਡ ਦਾ ਬਟਨ ਆ ਗਿਆ ਆਪਣੇ ਕੋਲ।
ਬਾਕੀ ਇਦਾਂ ਦਾ ਕੁਝ ਆਪਣੇ ਕੋਲ ਇਹਦੇ ਵਿੱਚ ਆਰਮ ਰੈਸਟ ਮਿਲ ਜਾਂਦਾ। ਜਿਹੜਾ ਆਪਣਾ ਆਰਮ ਰੈਸਟ ਆ, ਇਹ ਆਪਣਾ ਮੈਂ ਦੇਖ ਰਿਹਾ ਸੀਗਾ ਨਾ, ਜਿਵੇਂ ਬੇਸ ਮਾਡਲ ਆ ਉਹਦੇ ਵਿੱਚੋਂ ਹੀ ਮਤਲਬ ਡਰਾਈਵਰ ਸਾਈਡ ਆਪਣਾ ਐਡਜਸਟੇਬਲ ਆ ਤੇ ਜਿਹੜਾ ਕੋ ਡਰਾਈਵਰ ਸਾਈਡ ਆਪਣਾ ਫਿਕਸਡ ਆ। ਬਾਕੀ ਯਾਰ ਇੰਟੀਰੀਅਰ ਦੀ ਹਾਲਤ ਨਾ ਤੁਸੀਂ ਦੇਖ ਸਕਦੇ ਹੋ, ਗੰਦਾ ਵਾਈਟ ਇੰਟੀਰੀਅਰ ਆ ਬਹੁਤ ਹੁੰਦਾ ਆ। ਹਰਮਨ ਕਾਰਡਨ ਦਾ ਇਹਦੇ ਵਿੱਚ ਆਪਣਾ ਮਿਊਜ਼ਿਕ ਸਿਸਟਮ ਆ ਗਿਆ। ਜੇ ਮੈਂ ਗੱਲ ਕਰਾਂ, ਐਦਾਂ ਦਾ ਕੁਝ ਆਪਣੇ ਗਲਵ ਬਾਕਸ ਆ ਗਿਆ ਇਹਦੇ ਵਿੱਚ। ਬਾਕੀ ਇੱਕ ਜਿਹੜੀ ਮੈਨੂੰ ਸਭ ਤੋਂ ਲਗਜ਼ਰੀ ਚੀਜ਼ ਲੱਗੀ ਇਹਦੇ ਵਿੱਚ, ਆਟੋ ਡਿਮਿੰਗ ਆਪਣਾ IRVM ਆ, ਬਟ ਫਿਰ ਵੀ ਯਾਰ ਬਹੁਤ ਮਤਲਬ ਪ੍ਰੀਮੀਅਮ ਆ, ਫਰੇਮਲੈਸ ਆ ਨਾ ਇਹ ਬਿਲਕੁਲ। ਬਾਕੀ ਅਡਾਸ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦਾ। ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਲੱਗੀ ਮੈਨੂੰ ਇਹਦੇ ਵਿੱਚ, ਆਪਾਂ ਨੂੰ ਨਾ ਇਹਦੇ ਵਿੱਚ ਐਡੀ ਵੱਡੀ ਪੈਨੋਰਾਮਿਕ ਸਨਰੂਫ ਮਿਲ ਜਾਂਦੀ ਆ ਨਾ ਯਾਰ, ਸੱਚੀ ਉਹ ਬਹੁਤ ਬੜੀਆ। ਬਾਕੀ ਇੱਥੋਂ ਹੀ ਆਪਣੀ ਕਲੋਜ਼ ਹੋ ਜਾਂਦੀ ਆ। ਜਿਵੇਂ ਜਿਹੜੀ ਆਪਣੀ ਕੈਬਨ ਲਾਈਟ ਆਪਣੀ ਇਹਦੇ ਵਿੱਚ ਆਪਾਂ ਨੂੰ LED ਮਿਲ ਜਾਂਦੀ ਆ। ਜਿਹੜਾ ਆਪਣਾ ਬਲਾਈਂਡ ਸ਼ੇਡ ਹੁੰਦਾ, ਆਪਾਂ ਇੱਥੋਂ ਮਤਲਬ ਇਹਨੂੰ ਬੰਦ ਕਰ ਸਕਦੇ ਆ। ਬਾਕੀ ਇਦਾਂ ਦੇ ਆਪਾਂ ਨੂੰ ਕੁਝ ਇਹਦੇ ਵਿੱਚ ਸਨਵਾਈਜ਼ਰ ਮਿਲ ਗਏ। ਜਿਵੇਂ ਮੈਂ ਗੱਲ ਕਰਾਂ ਆਪਣੇ ਵਿਦ LED ਤੇ ਆਪਣੇ ਵਿਦ ਮਿਰਰ ਮਿਲ ਜਾਂਦੇ ਨੇ ਡਰਾਈਵਰ ਸਾਈਡ ਤੇ ਕੋ driver side we as it is same ਆ। ਬਾਕੀ ਫਰੰਟ ਦੇ ਵਿੱਚ ਉਹਦਾ ਆਪਣਾ ਇੰਨਾ ਹੀ ਕੁਛ ਸੀਗਾ ਤੇ ਇੱਕ ਵਾਰ ਤੁਹਾਨੂੰ ਮਤਲਬ ਐਂਡ ਦੇ ਵਿੱਚ ਨਾ ਇਹਦਾ ਮਿਊਜ਼ਿਕ ਸਿਸਟਮ ਵਗੈਰਾ ਸੁਣਾਉਂਦੇ ਆ। ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਆਹ ਚੀਜ਼ ਨਾ ਜਿਹੜੀ ਪੁਰਾਣੀ ਥਾਰ ਸੀਗੀ ਉਹਨਾਂ ਨਾਲੋਂ ਤਾਂ ਇਹਨਾਂ ਨੇ ਬਹੁਤ ਇੰਪਰੂਵ ਕਰਤੀ। ਪਿੱਛੇ ਆਪਾਂ ਗੱਲ ਕਰੀਏ, ਆਪਣਾ ਸੇਮ ਐਜ਼ it is, ਜਿਵੇਂ ਫਰੰਟ ਦੇ ਵਿੱਚ ਆਪਣਾ ਡੂਅਲ ਟੋਨ ਦੇ ਵਿੱਚ ਡੋਰ ਪੈਨਲ ਆ ਤੇ ਰੀਅਰ ਦੇ ਵਿੱਚ ਵੀ ਆਪਣੇ ਕੋਲ ਐਜ਼ it is same ਆ। ਬਾਕੀ ਆਪਣੇ ਕੋਲ ਰੀਅਰ ਦੇ ਵਿੱਚ ਗ੍ਰੈਬ ਹੈਂਡਲਸ ਆ ਗਏ। ਗ੍ਰੈਬ ਹੈਂਡਲਸ ਤੋਂ ਹੀ ਚੜਿਆ ਜਾਂਦਾ ਹੈ ਗੱਡੀ ਦੇ ਵਿੱਚ, ਬਿਨਾਂ ਗ੍ਰੈਬ ਹੈਂਡਲਸ ਤੋਂ ਚੜਨਾ ਬਹੁਤ ਔਖਾ। ਆਪਣੇ ਕੋਲ ਪਿੱਛੇ ਰੀਅਰ ਦੇ ਵਿੱਚ ਇਹਦੇ ਕੋਲ AC ਵੈਂਟਸ ਆ ਗਏ। ਥੱਲੇ ਆਪਾਂ ਜਾਈਏ, ਆਪਣੇ ਕੋਲ C type port ਆ ਗਿਆ, ਸਪੇਸ ਆ ਗਈ ਆਪਣੇ ਕੋਲ ਥੋੜੀ ਜਿਹੀ। ਬਾਕੀ ਇਹਦੇ ਵਿੱਚ ਨਾ ਆਪਾਂ ਨੂੰ ਹਾਈਟ ਐਡਜਸਟੇਬਲ ਆਪਣੀ ਸੀਟ ਬੈਲਟਸ ਮਿਲ ਜਾਂਦੀਆਂ ਨੇ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਲੱਗੇ ਜੈਕ ਨਹੀਂ, ਮੁੰਡੇ ਚੈੱਕ ਨਹੀਂ, ਉੱਤੇ ਵਾਲੇ ਨਾਲ ਲਾਈ ਬੈਠਾ ਕੋਈ ਸ਼ੱਕ ਨਹੀਂ, ਲੱਗਦਾ ਜੈਕ ਨਹੀਂ, ਜਰਾ ਜੱਟ ਨੇ ਚੱਲੇ ਲੱਗੇ ਜੈਕ ਨਹੀਂ, ਬੱਲੇ ਮੁੰਡੇ ਜੈਕ ਨਹੀਂ, ਉੱਤੇ ਵਾਲੇ ਨਾਲ ਲਾਈ।
ਮਾਰਦਾ ਏ ਠੱਠਾ ਗੱਭਰੂ ਜਵਾਨ ਦਾ, ਕੁੱਤੀ ਬੋਲਦੀ ਐ ਜੱਗ ਤੇ ਜਮਾਨਾ ਜਾਣਦਾ, ਸਾਡਾ ਰੁਤਬਾ ਹੀ ਦੇਖ ਵੈਰੀ ਸੀਨਾ ਸਾੜਦਾ।
ਜੇ ਕੋਈ ਸ਼ੱਕ ਨਹੀਂ, ਕਰੀ ਚੈੱਕ ਨਹੀਂ, ਬੀਬਾ ਜੱਟ ਦੀ ਚੱਲੇ ਸਰਦਾਰੀ, ਲੱਗੇ ਜੈਕ ਨਹੀਂ, ਮੁੰਡੇ ਜੈਕ ਨਹੀਂ, ਉੱਤੇ ਵਾਲੇ ਨਾਲ ਲਾਈ ਬੈਠਾ।